ਦੋਸਤੋ, ਮੈਂ ਤੁਹਾਡਾ ਹੋਸਟ ਦਵਿੰਦਰਪਾਲ। ਅੱਜ ਹਫ਼ਤਾਵਾਰੀ ਪ੍ਰੋਗਰਾਮ 'ਚ ਮੈਂ ਸੰਪਾਦਕੀ ਸਮਕਾਲ ਦਾ ਭਾਗ 12ਵਾਂ ਲੈ ਕੇ ਹਾਜ਼ਰ ਹਾਂ। ਗੱਲ ਕਰਦੇ ਹਾਂ punjabi Tribune, Jagbani, Ajit, Punjabi Jagran, Spokesman ਅਤੇ ਨਵਾਂ ਜ਼ਮਾਨਾ ਅਖਬਾਰਾਂ ਦੀਆਂ ਸੰਪਾਦਕੀਆਂ 'ਚ ਲੰਘੇ ਹਫ਼ਤੇ ਦੌਰਾਨ ਕਿਹੜੇ ਮੁੱਦੇ ਭਾਰੂ ਰਹੇ। ਸਾਲ ਦੇ ਅੰਤਲੇ ਦਿਨਾਂ ਦੌਰਾਨ ਪੰਜਾਬ ਦੇ ਜਾਏ ਸੰਸਾਰ ਪ੍ਰਸਿੱਧ ਅਰਥਸ਼ਾਸਤਰੀ ਅਤੇ ਭਾਰਤ ਦੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਸਦੀਵੀ ਵਿਛੋੜਾ ਦੇ ਗਏ। ਨਵਾਂ ਜ਼ਮਾਨਾ ਨੂੰ ਛੱਡ ਕੇ ਸਭ ਅਖਬਾਰਾਂ ਨੇ ਲੰਮੇ ਅਤੇ ਵਿਸਥਾਰ ਵਾਲੇ ਸੰਪਾਦਕੀ ਲਿਖੇ। ਸਥਾਨਕ ਭਾਵ ਪੰਜਾਬ ਸਮੇਤ ਕੌਮੀ ਅਤੇ ਕੌਮਾਂਤਰੀ ਪੱਧਰ ਦੇ ਜਿਹੜੇ ਮੁੱਦਿਆਂ ਦੀ ਸੰਪਾਦਕੀਆਂ 'ਚ ਚਰਚਾ ਹੋਈ, ਉਹਨਾਂ 'ਚ ਹਰਿਆਣਾ ਨਾਲ ਲੱਗਦੀਆਂ ਸਰਹੱਦਾਂ ਤੇ ਲੱਗਿਆ ਕਿਸਾਨ ਮੋਰਚਾ, ਪੰਜਾਬ 'ਚ ਨਸ਼ਿਆਂ ਦੀ ਮਾਰ, RSS ਮੁਖੀ ਮੋਹਨ ਭਗਵਤ ਦਾ ਮਸਜਿਦਾਂ ਹੇਠ ਮੰਦਰ ਢੂੰਡਣ ਦੇ ਵਿਵਾਦ ਸੰਬੰਧੀ ਬਿਆਨ, ਜੰਗਲਾਂ ਦੇ ਹਾਲਾਤ, GST ਦੀਆਂ ਗੁੰਝਲਾਂ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਡਾਕਟਰ BR Ambedkar ਬਾਰੇ ਬਿਆਨ, ਪਾਕਿਸਤਾਨ ਅਤੇ ਅਫ਼ਗ਼ਾਨਿਸਤਾਨ ਦਰਮਿਆਨ ਪੈਦਾ ਹੋਇਆ ਤਣਾਅ ਅਤੇ ਭਾਰਤ 'ਚ ਬੈਠੀ bangladesh ਦੀ ਗੱਦਿਓਂ ਲਾਹੀ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਦੀ ਸਪੁਰਦਗੀ ਆਦਿ ਸ਼ਾਮਲ ਹੈ। ਇਸ ਦੇ ਨਾਲ ਇਹ ਵੀ ਦੱਸ ਦਈਏ ਵੀ ਥਾਣਿਆਂ ਤੇ ਹਮਲੇ, ਝੂਠੇ ਪੁਲਿਸ ਮੁਕਾਬਲਿਆਂ ਦੇ ਮੁੱਦੇ ਵੀ ਇਸ ਵਾਰ ਸੰਪਾਦਕੀਆਂ ਦਾ ਹਿੱਸਾ ਰਹੇ। ਗੱਲ ਕਰਦੇ ਹਾਂ ਮਨਮੋਹਨ ਸਿੰਘ ਦੇ ਅਲਵਿਦਾ ਹੋਣ ਦੀ। ਪੰਜਾਬ ਦੇ ਜਾਏ ਸੰਸਾਰ ਪ੍ਰਸਿੱਧ ਅਰਥਸ਼ਾਸਤਰੀ ਅਤੇ ਭਾਰਤ ਦੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਸਦੀਵੀ ਵਿਛੋੜਾ ਦੇ ਗਏ। ਉਹਨਾਂ ਤੇ ਸੰਪਾਦਕੀ ਟਿੱਪਣੀਆਂ ਵਿੱਚ ਉਹਨਾਂ ਦੀ ਸ਼ਖਸੀਅਤ ਅਤੇ ਕੰਮਕਾਰ ਦੇ ਵੱਖ-ਵੱਖ ਪੱਖਾਂ ਬਾਰੇ ਚਰਚਾ ਕੀਤੀ ਗਈ। ਉਹਨਾਂ ਬਾਰੇ ਸਭ ਤੋਂ ਸ਼ਿੱਦਤ ਭਰਪੂਰ ਸੰਪਾਦਕੀ ਟਿੱਪਣੀ ਰੋਜ਼ਾਨਾ ਸਪੋਕਸਮੈਨ ਨੇ ਕੀਤੀ ਹੈ। ਜਿੰਨੀ ਨਫੀਸ ਸ਼ਖਸੀਅਤ ਦੇ ਮਾਲਕ ਡਾਕਟਰ ਮਨਮੋਹਨ ਸਿੰਘ ਸਨ, ਓਨੀ ਹੀ ਨਫੀਸ ਟਿੱਪਣੀ ਇਸ ਅਖਬਾਰ ਨੇ ਉਹਨਾਂ ਬਾਰੇ ਕੀਤੀ ਹੈ। ਸਭ ਤੋਂ ਵੱਡੀ ਗੱਲ, ਅਖਬਾਰ ਨੇ ਉਹਨਾਂ ਦੀ ਸ਼ਖਸੀਅਤ ਦੇ ਕਮਜ਼ੋਰ ਪੱਖਾਂ ਨੂੰ ਉਜਾਗਰ ਕਰਨ ਦਾ ਯਤਨ ਵੀ ਕੀਤਾ ਹੈ। ਅਖਬਾਰ ਲਿਖਦਾ ਹੈ ਕਿ ਉਹਨਾਂ ਨੂੰ ਮੁਲਕ ਅੰਦਰ ਆਰਥਿਕ ਸੁਧਾਰਾਂ ਲਈ ਹਮੇਸ਼ਾ ਯਾਦ ਰੱਖਿਆ ਜਾਏਗਾ। ਜਦੋਂ ਮੁਲਕ ਦੀ ਆਰਥਿਕ ਹਾਲਤ ਡਾਵਾਂਡੋਲ ਸੀ ਤਾਂ ਉਹਨਾਂ ਵਿਦੇਸ਼ੀ ਨਿਵੇਸ਼ ਖੋਲ੍ਹਣ ਦੀ ਦਲੇਰੀ ਦਿਖਾਈ। ਕੁਝ ਹੀ ਸਮੇਂ ਅੰਦਰ ਮੁਲਕ ਦੀ ਆਰਥਿਕਤਾ ਪੈਰਾਂ ਸਿਰ ਹੋ ਗਈ ਅਤੇ ਨਾਲ ਹੀ ਆਲਮੀ ਪੱਧਰ ਤੇ ਡਾਕਟਰ ਮਨਮੋਹਨ ਸਿੰਘ ਦੀ ਬੱਲੇ-ਬੱਲੇ ਹੋਣ ਲੱਗੀ। ਜਿਹੜੀ ਕੌਮੀ ਵਿਕਾਸ ਦਰ 2.5% ਤੇ ਰਿੜ੍ਹ ਰਹੀ ਸੀ, ਛੇਤੀ ਹੀ 5 ਤੋਂ 5.5% ਤੱਕ ਪੁੱਜ ਗਈ। ਉਂਝ ਅਖਬਾਰ ਨੇ ਇਹ ਗੱਲ ਨੋਟ ਕਰਾਈ ਹੈ ਕਿ ਪ੍ਰਧਾਨ ਮੰਤਰੀ ਵਜੋਂ ਉਹਨਾਂ ਦਾ ਕਾਰਜਕਾਲ ਓਨਾ ਕਾਮਯਾਬ ਨਹੀਂ ਰਿਹਾ।
10 ਸਾਲ ਉਹਨਾਂ ਨੂੰ ਅਣਗਿਣਤ ਚੁਣੌਤੀਆਂ ਨਾਲ ਜੂਝਣਾ ਪਿਆ। ਅਖਬਾਰ ਲਿਖਦਾ ਹੈ ਕਿ ਇੱਕ ਤਾਂ ਉਹ ਚੁਣੇ ਹੋਏ ਪ੍ਰਧਾਨ ਮੰਤਰੀ ਨਹੀਂ ਸਨ, ਦੂਸਰੇ ਉਹਨਾਂ ਨੂੰ ਦੂਜੀਆਂ ਪਾਰਟੀਆਂ ਤੇ ਨਿਰਭਰ ਹੋਣਾ ਪਿਆ। ਉਂਝ ਅਖਬਾਰ ਨੇ ਇਹ ਲਿਖ ਕੇ ਉਹਨਾਂ ਦਾ ਬਚਾਅ ਕਰਨ ਦਾ ਯਤਨ ਕੀਤਾ ਹੈ ਕਿ ਦੂਜੀਆਂ ਪਾਰਟੀਆਂ ਤੇ ਨਿਰਭਰਤਾ ਕਾਰਨ ਭ੍ਰਿਸ਼ਟਾਚਾਰ ਦਾ ਦਾਇਰਾ ਵਧਿਆ। ਹਾਲਾਂਕਿ ਸੱਚਾਈ ਇਹ ਹੈ ਕਿ ਉਹ ਭ੍ਰਿਸ਼ਟਾਚਾਰ ਨੂੰ ਠੱਲਣ ਲਈ ਕੁਝ ਵੀ ਨਾ ਕਰ ਸਕੇ। ਅਸਲ ਵਿੱਚ ਸੱਤਾ ਦਾ ਕੇਂਦਰ ਸੋਨੀਆ ਗਾਂਧੀ ਸੀ। ਡਾਕਟਰ ਮਨਮੋਹਨ ਸਿੰਘ ਸਿਰਫ ਸਰਕਾਰ ਦੇ ਮੁਖੀ ਸਨ। ਸੋਨੀਆ ਗਾਂਧੀ ਅਤੇ ਕਾਂਗਰਸ ਨੇ ਉਹਨਾਂ ਦੇ ਬੇਦਾਗ ਅਕਸ ਨੂੰ ਹਰ ਥਾਂ ਵਰਤਣ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਆਖਰੀ 3 ਵਰ੍ਹੇ ਸਕੈਂਡਲਾਂ ਨਾਲ ਭਰ ਗਏ ਸਨ। ਉਹਨਾਂ ਉੱਤੇ ਕਮਜ਼ੋਰ ਪ੍ਰਧਾਨ ਮੰਤਰੀ ਹੋਣ ਦਾ ਠੱਪਾ ਵੀ ਲੱਗਿਆ, ਪਰ ਉਹਨਾਂ ਕਦੀ ਨਫਾਸਤ ਦਾ ਪੱਲਾ ਨਹੀਂ ਛੱਡਿਆ। ਉਂਝ ਪੰਜਾਬ ਤੇ ਉਹ ਖਾਸ ਮਿਹਰਬਾਨ ਰਹੇ ਅਤੇ ਬਣਦੀ ਇਮਦਾਦ ਕਰਦੇ ਰਹੇ। punjabi tribune ਨੇ ਡਾਕਟਰ ਮਨਮੋਹਨ ਸਿੰਘ ਨੂੰ ਲਾਮਿਸਾਲ ਸ਼ਖਸੀਅਤ ਆਖਿਆ। ਅਖਬਾਰ ਅਨੁਸਾਰ ਅੱਜ ਦੇ ਜ਼ਮਾਨੇ ਵਿੱਚ ਉਹਨਾਂ ਵਰਗਾ ਵਿਅਕਤੀ ਮਿਲਣਾ ਮੁਸ਼ਕਲ ਹੈ। ਅਖਬਾਰ ਨੇ ਉਹਨਾਂ ਦੀਆਂ ਖਾਸ ਪ੍ਰਾਪਤੀਆਂ ਵਿੱਚ ਸੂਚਨਾ ਅਧਿਕਾਰ ਐਕਟ, RTI act ਅਤੇ ਮਨਰੇਗਾ ਦਾ ਜ਼ਿਕਰ ਕੀਤਾ ਹੈ। ਉਹਨਾਂ ਦੀ ਹਲੀਮੀ ਦੀ ਚਰਚਾ ਕਰਦਿਆਂ ਮੌਜੂਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਚੋਭ ਵੀ ਲਾਈ ਹੈ ਕਿ ਉਹ ਆਪਣੀਆਂ ਪ੍ਰਾਪਤੀਆਂ ਦਾ ਕਦੀ ਰੌਲਾ ਨਹੀਂ ਸਨ ਪਾਉਂਦੇ, ਨਾ ਉਹਨਾਂ ਖੁਦ ਨੂੰ ਕਦੀ ਸ਼ਾਬਾਸ਼ ਦਿੱਤੀ ਸੀ। ਉਹਨਾਂ ਇਹ ਤਾਂ ਬਿਲਕੁਲ ਵੀ ਨਹੀਂ ਕਿਹਾ ਸੀ ਕਿ ਉਹਨਾਂ ਨੂੰ ਮੁਲਕ ਦੀ ਸੇਵਾ ਲਈ ਪਰਮਾਤਮਾ ਨੇ ਭੇਜਿਆ। ajit ਅਖਬਾਰ ਡਾਕਟਰ ਮਨਮੋਹਨ ਸਿੰਘ ਦੀ ਪ੍ਰਭਾਵਸ਼ਾਲੀ ਸ਼ਖਸੀਅਤ ਦਾ ਜ਼ਿਕਰ ਕਰਦਿਆਂ ਲਿਖਦਾ ਹੈ ਕਿ ਉਹਨਾਂ ਦੀ ਸਰਕਾਰ ਤੇ ਭਾਵੇਂ ਭ੍ਰਿਸ਼ਟਾਚਾਰ ਦੇ ਬਹੁਤ ਦੋਸ਼ ਲੱਗੇ, ਪਰ ਉਹਨਾਂ ਦੀ ਇਮਾਨਦਾਰੀ ਤੇ ਕਿਸੇ ਨੇ ਕਦੀ ਸ਼ੱਕ ਨਹੀਂ ਕੀਤਾ। ਅਖਬਾਰ ਨੇ ਉਹਨਾਂ ਦੀ ਸਭ ਤੋਂ ਵੱਡੀ ਕਮਾਈ ਸਭ ਦਾ ਸਤਿਕਾਰ ਕਰਨ ਦੀ ਗਿਣਾਈ ਹੈ। Punjabi jagran ਨੇ ਲਿਖਿਆ ਕਿ ਡਾਕਟਰ ਮਨਮੋਹਨ ਸਿੰਘ ਦੇ ਤੁਰ ਜਾਣ ਨਾਲ ਦਰਵੇਸ਼ ਸਿਆਸਤਦਾਨਾਂ ਦੇ ਯੁੱਗ ਦਾ ਅੰਤ ਹੋ ਗਿਆ ਹੈ। jagbani ਅਖਬਾਰ ਲਿਖਦਾ ਹੈ ਕਿ ਡਾਕਟਰ ਮਨਮੋਹਨ ਸਿੰਘ ਨਿਮਰ ਅਤੇ ਸਾਦਗੀ ਪਸੰਦ ਸਨ। ਉਹਨਾਂ ਦੀ ਇਮਾਨਦਾਰੀ ਦੀਆਂ ਮਿਸਾਲਾਂ ਦੰਦ ਕਥਾਵਾਂ ਬਣ ਗਈਆਂ। ਗੱਲ ਕਰਦੇ ਹਾਂ ਪੰਜਾਬ ਦੀਆਂ ਮਿਊਨਿਸਪਲ ਚੋਣਾਂ ਦੀ। ਨਗਰ ਨਿਗਮ ਚੋਣਾਂ ਦਾ ਮਸਲਾ ਰੋਜ਼ਾਨਾ ਸਪੋਕਸਮੈਨ, jagbani ਅਤੇ ajit ਨੇ ਵਿਚਾਰਿਆ ਹੈ। ajit ਲਿਖਦਾ ਹੈ ਕਿ ਸਥਾਨਕ ਚੋਣਾਂ ਵਿੱਚ ਆਮ ਕਰਕੇ ਸੱਤਾ ਧਿਰ ਦਾ ਪਲੜਾ ਭਾਰੀ ਰਹਿੰਦਾ ਹੈ। ਹੁਣ ਸੱਤਾ ਧਿਰ ਆਪ ਦੀ ਜ਼ਿੰਮੇਵਾਰੀ ਹੋਰ ਵੱਧ ਗਈ ਹੈ। ਰੋਜ਼ਾਨਾ ਸਪੋਕਸਮੈਨ ਨੇ ਲਿਖਿਆ ਹੈ ਕਿ ਆਪ ਨੇ ਭਾਵੇਂ ਚੋਣਾਂ ਤੇ ਤਸੱਲੀ ਪ੍ਰਗਟਾਈ ਹੈ, ਪਰ ਲੋਕਾਂ ਨੇ ਪਾਰਟੀ ਪ੍ਰਤੀ 2022 ਵਾਲੀਆਂ ਵਿਧਾਨ ਸਭਾ ਚੋਣਾਂ ਵਾਲਾ ਉਤਸ਼ਾਹ ਨਹੀਂ ਦਿਖਾਇਆ।
ਅਸਲ ਵਿੱਚ ਲੋਕ ਸਰਕਾਰ ਦੀ ਕਾਰਗੁਜ਼ਾਰੀ ਤੋਂ ਮਾਯੂਸ ਹਨ, ਕਿਉਂਕਿ ਇਸ ਪਾਰਟੀ ਨੇ ਵੀ ਰਵਾਇਤੀ ਸਿਆਸੀ ਪਾਰਟੀਆਂ ਵਾਲਾ ਕਿਰਦਾਰ ਹੀ ਦਿਖਾਇਆ। ਅਖਬਾਰ ਟਿੱਪਣੀ ਕਰਦਾ ਹੈ ਕਿ ਸੱਤਾ ਦੀ ਹਵਸ ਲੋਕਾਂ ਦੀ ਭਲਾਈ ਦੇ ਰਾਹ ਨਹੀਂ ਖੋਲ੍ਹਦੀ, ਸਗੋਂ ਲੀਡਰਾਂ ਦੇ ਘਰ ਭਰਨ ਦਾ ਸਾਧਨ ਜ਼ਰੂਰ ਬਣਦੀ ਹੈ। jagbani ਨੇ ਲੋਕਤੰਤਰ ਦੀ ਮਹਿਮਾ ਕਰਦਿਆਂ ਲਿਖਿਆ ਹੈ ਕਿ ਆਪ ਸਿਰ ਹੁਣ ਵੱਡੀ ਜ਼ਿੰਮੇਵਾਰੀ ਪੈ ਗਈ ਹੈ। ਆਸ ਕਰਨੀ ਚਾਹੀਦੀ ਹੈ ਕਿ ਹੁਣ ਲੋਕਾਂ ਦੇ ਰੁਕੇ ਹੋਏ ਕੰਮ ਹੋ ਸਕਣਗੇ। ajit ਅਤੇ Punjabi jagran ਨੇ ਥਾਣਿਆਂ ਉੱਤੇ ਹਮਲਿਆਂ ਨੂੰ ਚਰਚਾ ਦਾ ਵਿਸ਼ਾ ਬਣਾਇਆ ਹੈ। Punjabi jagran ਲਿਖਦਾ ਹੈ ਕਿ 1980ਵਿਆਂ ਵਿੱਚ ਪੰਜਾਬ ਦੀ ਜਵਾਨੀ ਦਾ ਬਹੁਤ ਘਾਣ ਹੋਇਆ ਹੈ। ਹੁਣ ਜੇ ਹਾਲਾਤ ਬਣ ਰਹੇ ਹਨ, ਉਸ ਬਾਰੇ ਗੰਭੀਰ ਹੋਣ ਦੀ ਲੋੜ ਹੈ। ajit ਨੇ ਇੱਕ ਵੱਖਰੇ ਸੰਪਾਦਕੀ ਵਿੱਚ ਝੂਠੇ ਪੁਲਿਸ ਮੁਕਾਬਲਿਆਂ ਦੇ ਕੌੜੇ ਸੱਚ ਬਾਰੇ ਲਿਖਿਆ ਹੈ ਅਤੇ ਅਦਾਲਤੀ ਕੇਸਾਂ ਦਾ ਹਵਾਲਾ ਵੀ ਦਿੱਤਾ ਹੈ। ਅਖਬਾਰ ਸਲਾਹ ਦਿੰਦਾ ਹੈ ਕਿ ਪੀੜਤਾਂ ਨੂੰ ਨਿਆਂ ਦੇਣ ਲਈ ਸਰਕਾਰ ਨੂੰ ਸ਼ਕਤੀਸ਼ਾਲੀ ਕਮਿਸ਼ਨ ਬਣਾਉਣਾ ਚਾਹੀਦਾ ਹੈ। ਇਸ ਤਰ੍ਹਾਂ ਦਾ ਨਿਆਂ ਤੇ ਸੁਲ੍ਹਾ ਸਫਾਈ ਕਮਿਸ਼ਨ ਦੱਖਣੀ ਅਫਰੀਕਾ ਵਿੱਚ ਵੀ ਬਣਾਇਆ ਗਿਆ ਸੀ। punjabi tribune ਨੇ ਦਿਹਾਤੀ ਫੰਡਾਂ ਦੇ ਮਾਮਲੇ ਤੇ ਕੇਂਦਰ ਸਰਕਾਰ ਵੱਲੋਂ ਪੰਜਾਬ ਨਾਲ ਕੀਤੀ ਜਾ ਰਹੀ ਵਧੀਕੀ ਬਾਰੇ ਕਿਹਾ ਕਿ ਹੁਣ ਕੇਂਦਰ ਨੂੰ ਅੜੀ ਛੱਡ ਦੇਣੀ ਚਾਹੀਦੀ ਹੈ ਅਤੇ ਪੰਜਾਬ ਨੂੰ ਵੀ ਆਪਣਾ ਕੇਸ ਦਮਦਾਰ ਢੰਗ ਨਾਲ ਪੇਸ਼ ਕਰਨਾ ਚਾਹੀਦਾ ਹੈ। Punjabi jagran ਨੇ ਪੰਜਾਬ ਵਿੱਚ ਨਸ਼ਿਆਂ ਦੇ ਕਹਿਰ ਬਾਰੇ ਖੁਲਾਸਾ ਕੀਤਾ ਹੈ ਕਿ ਹਰ ਛੇਵਾਂ ਵਿਅਕਤੀ ਨਸ਼ਿਆਂ ਦੀ ਮਾਰ ਹੇਠ ਹੈ। ਓਵਰਡੋਜ਼ ਕਾਰਨ ਮੌਤਾਂ ਦਾ ਸਿਲਸਿਲਾ ਰੁਕ ਨਹੀਂ ਰਿਹਾ। ਮੌਤਾਂ ਦੀ ਗਿਣਤੀ ਲਗਾਤਾਰ ਵਧ ਰਹੀ ਹੈ। ਅਖਬਾਰ ਨੇ ਕੇਂਦਰ ਸਰਕਾਰ ਅਤੇ ਰਾਜ ਸਰਕਾਰਾਂ ਨੂੰ ਨਸ਼ੇ ਠੱਲਣ ਲਈ ਸਖਤ ਕਦਮ ਚੁੱਕਣ ਲਈ ਕਿਹਾ। punjabi tribune ਨੇ ਚੱਲ ਰਹੇ ਕਿਸਾਨੀ ਅੰਦੋਲਨ ਸੰਬੰਧੀ ਤਿੱਖੀ ਟਿੱਪਣੀ ਕਰਦਿਆਂ ਲਿਖਿਆ ਕਿ ਹੁਣ ਕਿਸਾਨ ਆਗੂਆਂ ਨੂੰ ਏਕਾ ਕਰਨਾ ਚਾਹੀਦਾ ਹੈ। ਹੁਣ 2020-21 ਵਿੱਚ ਚੱਲੇ ਮਿਸਾਲੀ ਕਿਸਾਨ ਅੰਦੋਲਨ ਦੀ ਤਰਜ਼ ਤੇ ਇਕੱਠੇ ਹੋਣਾ ਪਏਗਾ। ਅਖਬਾਰ ਲਿਖਦਾ ਹੈ ਕਿ ਕਿਸਾਨ ਮੰਗਾਂ ਬਾਰੇ ਕੋਈ ਮਤਭੇਦ ਨਹੀਂ, ਕਿਸਾਨਾਂ ਦੇ ਮਨੋਬਲ ਵਿੱਚ ਵੀ ਕੋਈ ਕਮੀ ਨਹੀਂ, ਪਰ ਕਿਸਾਨ ਆਗੂਆਂ ਦੇ ਮਨਾਂ ਵਿੱਚ ਫਰਕ ਅਤੇ ਇੱਕ ਦੂਜੇ ਪ੍ਰਤੀ ਬੇਵਸਾਹੀ ਹੈ। ਅਖਬਾਰ ਨੇ ਇੱਕ ਵੱਖਰੇ ਸੰਪਾਦਕੀ ਨੋਟ ਵਿੱਚ ਹਰਿਆਣਾ ਵੱਲੋਂ MSP ਐਲਾਨੇ ਜਾਣ ਬਾਰੇ ਲਿਖਿਆ ਹੈ ਕਿ ਕੇਂਦਰ ਸਰਕਾਰ ਇਸ ਮੁੱਦੇ ਨੂੰ ਲੀਹੋਂ ਲਾਹੁਣਾ ਚਾਹੁੰਦੀ ਹੈ। ਮੋਦੀ ਸਰਕਾਰ ਨੂੰ ਅਜਿਹੀਆਂ ਸਾਜ਼ਿਸ਼ਾਂ ਰਚਣ ਦੀ ਥਾਂ ਕਿਸਾਨਾਂ ਨਾਲ ਗੱਲ ਕਰਨੀ ਚਾਹੀਦੀ ਹੈ। punjabi tribune ਅਤੇ Punjabi jagran ਨੇ ਦਰਿਆਵਾਂ ਨੂੰ ਜੋੜਨ ਦੇ ਮਸਲੇ ਬਾਰੇ ਟਿੱਪਣੀਆਂ ਕੀਤੀਆਂ ਨੇ।
punjabi tribune ਲਿਖਦਾ ਹੈ ਕਿ ਪਾਣੀ ਸੰਕਟ ਨਾਲ ਨਜਿੱਠਣ ਲਈ ਇਹ ਪ੍ਰੋਜੈਕਟ 1980 ਵਿੱਚ ਉਲੀਕਿਆ ਗਿਆ ਸੀ, ਪਰ ਇਸ ਨੂੰ ਮੁਕੰਮਲ ਹੋਣ ਲਈ 4 ਦਹਾਕੇ ਲੱਗ ਗਏ। Punjabi jagran ਦੀ ਟਿੱਪਣੀ ਅਨੁਸਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਦੇਰੀ ਲਈ ਕਾਂਗਰਸ ਨੂੰ ਦੋਸ਼ੀ ਠਹਿਰਾਇਆ ਹੈ। ਨਾਲ ਹੀ ਸਲਾਹ ਦਿੱਤੀ ਹੈ ਕਿ ਅਜਿਹੇ ਪ੍ਰੋਜੈਕਟਾਂ ਲਈ ਕੌਮੀ ਅਤੇ ਖੇਤਰੀ ਪਾਰਟੀਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਹੈ ਤਾਂ ਕਿ ਪ੍ਰੋਜੈਕਟ ਸਮੇਂ ਸਿਰ ਨੇਪਰੇ ਚੜ੍ਹ ਸਕਣ। RSS ਦੇ ਦੋਗਲੇਪਣ ਬਾਰੇ ਤਕੜੀ ਟਿੱਪਣੀ ਰੋਜ਼ਾਨਾ ਸਪੋਕਸਮੈਨ ਨੇ ਕੀਤੀ ਹੈ। ਮੋਹਨ ਭਗਵਤ ਦਾ ਬਿਆਨ ਕਿ ਮਸਜਿਦਾਂ ਹੇਠ ਮੰਦਰ ਲੱਭਣ ਵਾਲਾ ਵਿਵਾਦ ਬੇਲੋੜਾ ਹੈ, ਜਦਕਿ RSS ਦੇ ਤਰਜਮਾਨ ਪਰਚੇ ਆਰਗੇਨਾਈਜ਼ਰ ਨੇ ਉੱਤਰ ਪ੍ਰਦੇਸ਼ ਵਿੱਚ Sambhal ਦੀ ਜਾਮਾ ਮਸਜਿਦ ਅਤੇ ਅਜਮੇਰ ਸ਼ਰੀਫ ਦਰਗਾਹ ਦੇ ਮਸਲੇ ਉਭਾਰਨ ਨੂੰ ਜਾਇਜ਼ ਦੱਸਿਆ। ਅਖਬਾਰ ਲਿਖਦਾ ਹੈ ਕਿ RSS ਦੀ ਅਜਿਹੀ ਦੋਗਲੀ ਨੀਤੀ ਕੋਈ ਪਹਿਲੀ ਵਾਰ ਨਸ਼ਰ ਨਹੀਂ ਹੋਈ, ਪਰ ਇਸ ਦਾ ਨਾ ਭਾਜਪਾ ਅਤੇ ਨਾ ਹੀ RSS ਨੂੰ ਕੋਈ ਫਾਇਦਾ ਹੋਣਾ ਹੈ। ਰੋਜ਼ਾਨਾ ਸਪੋਕਸਮੈਨ ਨੇ ਜੰਗਲਾਂ ਦੀ ਦਸ਼ਾ ਬਾਰੇ ਸਰਕਾਰੀ ਰਿਪੋਰਟ ਦੀ ਚੀਰਫਾੜ ਕਰਦਿਆਂ ਲਿਖਿਆ ਹੈ ਕਿ ਸਰਕਾਰੀ ਰਿਪੋਰਟ ਭਾਵੇਂ ਸਭ ਅੱਛਾ ਹੋਣ ਦੇ ਦਾਅਵੇ ਕਰਦੀ ਹੈ, ਪਰ ਹਕੀਕਤ ਕੁਝ ਹੋਰ ਹੈ। ਜੰਗਲਾਂ ਹੇਠ ਰਕਬਾ ਲਗਾਤਾਰ ਘਟ ਰਿਹਾ ਹੈ। 8 ਪਹਾੜੀ ਰਾਜਾਂ ਵਿੱਚ ਤਾਂ ਜੰਗਲਾਤੀ ਕਵਚ ਬੁਰੀ ਤਰ੍ਹਾਂ ਤਬਾਹ ਹੋ ਗਿਆ ਹੈ। ਅਖਬਾਰ ਨੇ ਹੁੱਜ ਮਾਰੀ ਹੈ ਕਿ ਸਰਕਾਰੀ ਅੰਕੜੇ ਸਹੀ ਅਤੇ ਪਾਰਦਰਸ਼ੀ ਹੋਣੇ ਚਾਹੀਦੇ ਹਨ। jagbani ਨੇ ਬੱਚਿਆਂ ਦੀ ਸਿਹਤ ਸੰਬੰਧੀ ਬਹੁਤ ਨਾਜ਼ੁਕ ਅਤੇ ਅਹਿਮ ਮਸਲਾ ਛੋਹਿਆ। ਨੈਸਲੇ ਦੇ ਭਾਰਤ ਵਿੱਚ ਵੇਚੇ ਜਾ ਰਹੇ ਬੇਬੀ ਫੂਡ ਵਿੱਚ ਖੰਡ ਦੀ ਮਾਤਰਾ 8 ਤੋਂ 10% ਹੈ, ਜਦਕਿ ਇੰਗਲੈਂਡ ਵਿੱਚ ਸਪਲਾਈ ਕੀਤੇ ਜਾ ਰਹੇ ਇਹਨਾਂ ਉਤਪਾਦਾਂ ਵਿੱਚ ਖੰਡ ਦੀ ਮਾਤਰਾ ਸਿਰਫ 2% ਅਤੇ ਅਮਰੀਕਾ ਵਿੱਚ 3%। ਅਖਬਾਰ ਨੇ ਖਬਰਦਾਰ ਕੀਤਾ ਹੈ ਕਿ ਭਾਰਤ ਸਰਕਾਰ ਨੂੰ ਮਸਲਾ ਨੈਸਲੇ ਕੋਲ ਉਠਾਉਣਾ ਚਾਹੀਦਾ ਹੈ। Punjabi tribune ਨੇ GST ਬਾਰੇ ਮੋਦੀ ਸਰਕਾਰ ਦੀ ਤੌਣੀ ਲਾਉਂਦਿਆਂ ਲਿਖਿਆ ਹੈ ਕਿ GST ਬਾਰੇ ਦਾਅਵਾ ਸੀ ਕਿ ਇਹ ਟੈਕਸ ਢਾਂਚੇ ਨੂੰ ਸਰਲ ਅਤੇ ਨਿਯਮਾਂ ਦਾ ਪਾਲਣ ਯਕੀਨੀ ਬਣਾਏਗਾ, ਪਰ GST ਗੁੰਝਲਾਂ ਅਜੇ ਖਤਮ ਨਹੀਂ ਹੋਈਆਂ। ਵਿਰੋਧੀ ਧਿਰ ਦੇ ਅੰਕੜੇ ਹਨ ਕਿ 2024 ਵਾਲੇ ਵਿੱਤੀ ਸਾਲ ਵਿੱਚ 2 ਲੱਖ ਕਰੋੜ ਦੀ GST ਚੋਰੀ ਹੋਈ ਹੈ। Punjabi tribune ਨੇ ਖੇਡ ਪੁਰਸਕਾਰਾਂ ਦੇ ਮਸਲੇ ਤੇ ਵੀ ਮੋਦੀ ਸਰਕਾਰ ਨੂੰ ਘੇਰਿਆ ਹੈ ਕਿ ਹੋਣਹਾਰ ਖਿਡਾਰੀਆਂ ਨੂੰ ਇਨਾਮ ਦੇਣ ਦੀ ਚੋਣ ਸੰਦੇਹ ਮੁਕਤ ਹੋਣੀ ਚਾਹੀਦੀ ਹੈ। ਇਸ ਖੇਤਰ ਵਿੱਚ ਸੌੜੀ ਸਿਆਸਤ ਨਹੀਂ ਹੋਣੀ ਚਾਹੀਦੀ। ਨਵਾਂ ਜ਼ਮਾਨਾ ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਡਾਕਟਰ ਅੰਬੇਦਕਰ ਬਾਰੇ ਬਿਆਨ ਬਾਰੇ ਲਿਖਿਆ ਕਿ ਭਾਜਪਾ ਨੂੰ ਡਾਕਟਰ ਅੰਬੇਦਕਰ ਦਾ ਅਪਮਾਨ ਮਹਿੰਗਾ ਪਏਗਾ। ਵਿਰੋਧੀ ਧਿਰ ਨੂੰ ਇਹ ਮੁੱਦਾ ਅਜਾਈਂ ਨਹੀਂ ਜਾਣ ਦੇਣਾ ਚਾਹੀਦਾ। ਅਖਬਾਰ ਟਿੱਪਣੀ ਕਰਦਾ ਹੈ ਕਿ ਹੁਣ RSS ਦੀ ਜਾਤੀ ਮਾਨਸਿਕਤਾ ਖਿਲਾਫ ਲੋਕ ਸੰਘਰਸ਼ ਸ਼ੁਰੂ ਕਰਨ ਦੀ ਲੋੜ ਹੈ। ਅਖਬਾਰ ਨੇ ਮੋਦੀ ਸਰਕਾਰ ਵੱਲੋਂ ਮਨਰੇਗਾ ਦੇ ਫੰਡ ਲਗਾਤਾਰ ਘਟਾਉਣ ਨੂੰ ਸਰਕਾਰ ਦੀ ਫਾਸ਼ੀਵਾਦੀ ਸਾਜ਼ਿਸ਼ ਆਖਿਆ। ਅਖਬਾਰ ਅਨੁਸਾਰ ਸਰਕਾਰ ਮਨਰੇਗਾ ਲਈ ਤਕਨੀਕੀ ਗੁੰਝਲਾਂ ਵਧਾ ਰਹੀ ਹੈ, ਜਿਸ ਕਾਰਨ ਐਤਕੀ 6.75 ਲੱਖ ਮਜ਼ਦੂਰ ਇਸ ਸਹੂਲਤ ਤੋਂ ਵਾਂਝੇ ਰਹਿ ਗਏ।
ਅਫ਼ਗਾਨਿਸਤਾਨ ਅਤੇ ਪਾਕਿਸਤਾਨ ਵਿਚਕਾਰ ਪੈਦਾ ਹੋਏ ਤਣਾਅ ਬਾਰੇ ਚਰਚਾ ajit ਅਤੇ ਰੋਜ਼ਾਨਾ ਸਪੋਕਸਮੈਨ ਨੇ ਕੀਤੀ ਹੈ। ajit ਲਿਖਦਾ ਹੈ ਕਿ ਪਾਕਿਸਤਾਨ ਵੱਲੋਂ ਅਫ਼ਗਾਨਿਸਤਾਨ ਵਿੱਚ ਕੀਤੇ ਹਮਲੇ ਵਿੱਚ 46 ਮੌਤਾਂ ਹੋਈਆਂ ਨੇ। ਦੋਹਾਂ ਮੁਲਕਾਂ ਦੇ ਸਬੰਧ ਲਗਾਤਾਰ ਵਿਗੜ ਰਹੇ ਨੇ। ਇਹ ਸਾਰੀ ਖੇਡ ਅੱਤਵਾਦੀ ਸੰਗਠਨਾਂ ਦੀਆਂ ਕਾਰਵਾਈਆਂ ਕਰਕੇ ਖਰਾਬ ਹੋਈ ਹੈ। ਰੋਜ਼ਾਨਾ ਸਪੋਕਸਮੈਨ ਨੇ ਲਿਖਿਆ ਕਿ ਸੰਯੁਕਤ ਰਾਸ਼ਟਰ ਮਹਾਸਭਾ ਵਿੱਚ ਪਾਕਿਸਤਾਨ ਦੇ ਨੁਮਾਇੰਦੇ ਨੇ ਜੋ ਗੱਲਾਂ ਕਹੀਆਂ, ਉਹਨਾਂ ਉੱਤੇ ਪਾਕਿਸਤਾਨ ਆਪ ਖਰਾ ਨਹੀਂ ਉਤਰ ਰਿਹਾ। ਇਸੇ ਕਰਕੇ ਹੁਣ ਪਾਕਿਸਤਾਨ ਉੱਤੇ ਕੋਈ ਇਤਬਾਰ ਨਹੀਂ ਕਰ ਰਿਹਾ। ajit ਅਖਬਾਰ bangladesh ਅਤੇ ਭਾਰਤ ਦੇ ਸਬੰਧਾਂ ਬਾਰੇ ਲਗਾਤਾਰ ਲਿਖ ਰਿਹਾ ਹੈ। ਅਖਬਾਰ ਲਿਖਦਾ ਹੈ ਕਿ ਹੁਣ ਜਦੋਂ bangladesh ਨੇ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਦੀ ਸਪੁਰਦਗੀ ਮੰਗ ਲਈ ਹੈ ਤਾਂ ਭਾਰਤ ਕਸੂਤਾ ਫਸ ਗਿਆ ਹੈ। ਭਾਰਤ ਨੂੰ ਹੁਣ ਕੋਈ ਕਾਰਗਰ ਨੀਤੀ ਅਖਤਿਆਰ ਕਰਨੀ ਪਵੇਗੀ, ਕਿਉਂਕਿ bangladesh ਦੀ ਮੌਜੂਦਾ ਆਰਜ਼ੀ ਸਰਕਾਰ ਨੇ bangladesh ਦੀ ਆਜ਼ਾਦੀ ਵਿੱਚ ਭਾਰਤ ਦੇ ਯੋਗਦਾਨ ਨੂੰ ਵਿਸਾਰ ਦਿੱਤਾ ਹੈ। jagbani ਨੇ ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਦੀ 100ਵੀਂ ਜਯੰਤੀ ਮੌਕੇ ਉਹਨਾਂ ਨੂੰ ਯਾਦ ਕਰਦਿਆਂ ਫਰਵਰੀ 1999 ਵਾਲੀ ਲਾਹੌਰ ਯਾਤਰਾ ਦਾ ਜ਼ਿਕਰ ਛੇੜਿਆ। ਅਖਬਾਰ ਨੇ ਖੁਲਾਸਾ ਕੀਤਾ ਕਿ ਹੁਣ ਲਾਹੌਰ ਵਿੱਚ ਕੁਝ ਪੱਤਰਕਾਰਾਂ ਅਤੇ ਸਿਆਸਤਦਾਨਾਂ ਨੇ ਇਸ ਸਿਲਸਿਲੇ ਵਿੱਚ ਮੀਟਿੰਗ ਕੀਤੀ ਅਤੇ ਸ਼ਾਂਤੀ ਦਾ ਹੋਕਾ ਦਿੱਤਾ ਹੈ। ਅਖਬਾਰ ਲਿਖਦਾ ਹੈ ਕਿ ਪਾਕਿਸਤਾਨ ਵਿੱਚ ਅਜਿਹੇ ਸੁਹਿਰਦ ਅਤੇ ਸ਼ਾਂਤੀ ਪਸੰਦ ਲੀਡਰ ਵੀ ਹਨ ਜਿਹੜੇ ਦੋਹਾਂ ਮੁਲਕਾਂ ਵਿਚਕਾਰ ਸਾਂਝ ਚਾਹੁੰਦੇ ਨੇ। ਇਸ ਸਾਂਝ ਦਾ ਸਭ ਤੋਂ ਵੱਧ ਫਾਇਦਾ ਪੰਜਾਬ ਨੂੰ ਹੋਣਾ ਹੈ। ਨਵਾਂ ਜ਼ਮਾਨਾ ਨੇ ਅਮਰੀਕੀ ਅਦਾਲਤ ਦੇ ਹਵਾਲੇ ਨਾਲ ਲਿਖਿਆ ਹੈ ਕਿ ਹੁਣ ਮੋਦੀ ਸਰਕਾਰ ਨੂੰ ਪੈਗਾਸਸ ਜਾਸੂਸੀ ਕੇਸ ਨਾਲ ਸੰਬੰਧਿਤ ਰਿਪੋਰਟ ਜਨਤਕ ਕਰਨੀ ਚਾਹੀਦੀ ਹੈ। ਅਮਰੀਕੀ ਅਦਾਲਤ ਨੇ WhatsApp users ਦੇ ਫੋਨਾਂ ਅਤੇ ਲੈਪਟਾਪਾਂ ਨੂੰ ਨਿਸ਼ਾਨਾ ਬਣਾਉਣ ਲਈ ਇਜ਼ਰਾਈਲੀ ਕੰਪਨੀ NSO group ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਇਹ ਉਹੀ ਕੰਪਨੀ ਹੈ ਜਿਸ ਨੇ ਪੈਗਾਸਸ ਸਪਾਈਵੇਅਰ ਬਣਾਇਆ ਹੈ। ਪੈਗਾਸਸ ਰਾਹੀਂ ਮੋਦੀ ਸਰਕਾਰ ਨੇ 300 ਭਾਰਤੀ ਵਿਅਕਤੀਆਂ ਦੀ ਜਾਸੂਸੀ ਕੀਤੀ ਸੀ। ਇਸ ਰਿਪੋਰਟ ਬਾਰੇ ਜਾਂਚ ਲਈ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਸੀ, ਪਰ ਸਰਕਾਰ ਨੇ ਅਜੇ ਤੱਕ ਕਮੇਟੀ ਦੀ ਰਿਪੋਰਟ ਦੀ ਭਾਫ ਨਹੀਂ ਕੱਢੀ। ਇਸ ਵਾਰ ਫਿਲਹਾਲ ਇੰਨਾ ਹੀ। ਅਗਲੇ ਹਫ਼ਤੇ ਫਿਰ ਮਿਲਾਂਗੇ ਨਵੀਆਂ ਸੰਪਾਦਕੀ ਟਿੱਪਣੀਆਂ ਨਾਲ। ਧੰਨਵਾਦ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।